ਬਾਈ ਸਤਿ ਸ੍ਰੀ ਅਕਾਲ। ਬਾਈ ਜੀ, ਦਰਖਤਾਂ ਨੂੰ ਬਚਾ ਕੇ ਰੱਖਿਆ ਕਰੋ, ਮਾੜੀ ਅੱਗ ਉੱਗ ਦੇਖ ਕੇ ਲਾਇਆ ਕਰੋ। ਬਾਕੀ ਜਿਹੜਾ ਆਹ ਦਰਖਤ ਆ, ਇਹ ਹਲੜਾਂ ਦਾ ਬੂਟਾ, ਇਹਨੂੰ ਬਹੁਤ ਢੰਗ ਨਾਲ ਪਾਲਿਆ ਸੀ, ਜਾਮਣਾਂ ਨੂੰ ਪਾਲਿਆ ਸੀ। ਤੁਹਾਡੇ ਸਾਹਮਣੇ ਪਹਿਲਾਂ ਹੀ ਵੀਡੀਓ ਪਾਈ ਵੀ ਮੇਰੀ, ਧਿਆਨ ਰੱਖਿਆ ਕਰੋ ਜੀ ਮਾੜਾ ਜਿਹਾ। ਆਹ ਦੇਖੋ ਜੀ, ਜਮਾਂ ਫੂਕਤਾ ਜੀ।
ਦੱਸਣਾ ਸੀਗਾ, ਅੱਗ ਲਾਤੀ ਆ।
ਅੱਗ ਲਾਤੀ ਜੀ, ਆਹ ਖੱਬਲ ਜਿਹਾ ਘੜਿਆ ਵਾ ਸੀ। ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਨਾਲੇ ਡਬਲ ਜਾਲੀ ਲਾਈ ਵੀ ਆ, ਦੇਖੋ ਬਚਾਇਆ ਵਾ ਸੀ ਫੁੱਲ ਜੇ ਸਾਰਾ ਮਚਾਤਾ। ਤੁਹਾਨੂੰ ਦਿਖਾਉਣੇ ਦੂਜੀ ਜਾਮਣ। ਆਹ ਦੇਖੋ ਜੀ।
ਇਹਨੂੰ ਪਾਣੀ ਪਾਣਾ।
ਲੈ ਇਹਨੂੰ ਪਾ। ਤੇ ਆਹ ਦੇਖੋ ਜੀ, ਆਹ ਹਲੜਾਂ ਦਾ ਬੂਟਾ ਬਹੁਤ ਔਖੇ ਪਾਲੇ ਸੀ। ਬਾਕੀ ਤੁਹਾਨੂੰ ਪਤਾ ਹੀ ਹੈ, ਹਲੜਾਂ ਦਾ ਜਿਹੜਾ ਮੁਰੱਬਾ ਬਣਦਾ ਹੁੰਦਾ, ਉਹਦੇ ਬੂਟੇ ਸੀ ਜੀ। ਹੁਣ ਕਿਹਨੂੰ ਕੀ ਕਹੀਏ ਜੀ, ਤੁਹਾਨੂੰ ਪਤਾ ਹੀ ਆ। ਬਾਕੀ ਥੋੜ੍ਹਾ ਜਿਹਾ ਆਪ ਹੀ ਧਿਆਨ ਰੱਖਣਾ ਚਾਹੀਦਾ ਜੀ ਸਾਰਿਆਂ ਨੂੰ, ਵੀਰਾਂ ਨੂੰ। ਆਹ ਦੇਖੋ ਜੀ, ਲੈ ਖੱਬਲ ਘੜਿਆ ਵਾ ਸੀ ਚੰਗਾ ਭਲਾ, ਬਸ ਕੱਲੀਆਂ ਢੇਰੀਆਂ ਹੀ ਪਾਸੇ ਕਰਨ ਵਾਲੀਆਂ ਸੀ। ਆਹ ਜਾਮਣ ਲਾਈਆਂ ਹੋਈਆਂ ਜੀ, ਇਕੱਠੇ ਲਾਏ ਜੀ ਚਾਰੇ ਦਰਖਤ ਇਹ। ਆਹ ਦੇਖੋ ਲੈ ਜੀ, ਨਾਲੇ ਸਾਰਾ ਪਤਾ ਵੀ ਫਲਾਂ ਵਾਲੇ ਬੂਟੇ ਆ ਜੀ ਇਹ, ਫੇਰ ਵੀ ਨਹੀਂ ਅੱਜ ਕੱਲ੍ਹ ਲੋਕ ਦੇਖਦੇ ਜੀ। ਪਾਣੀ ਪੂਣੀ ਪਾਲ ਕੇ ਇਹਨਾਂ ਨੂੰ ਐਨ। ਆਹ ਮੁੰਡਾ ਆਉਣਾ ਆਉਣਾ, ਇਹਨੇ ਪਾਇਆ ਪਾਣੀ ਪੂਣੀ ਵਿਚਾਰੇ ਨੇ, ਮਸਾਂ ਪਾਲੇ ਸੀ ਇਹ। ਹੁਣ ਕਿਹਦੇ ਕਿਹਦੇ ਨਾਲ ਲੜੀਏ ਬਾਈ, ਆਪ ਹੀ ਥੋੜ੍ਹਾ ਜਿਹਾ ਧਿਆਨ ਰੱਖ ਲਿਆ ਕਰੋ। ਆਹ ਖੱਬਲ ਘੜਿਆ ਘੜਾਇਆ ਸੀ ਕੱਲ੍ਹ, ਸਿਖਰ ਦੁਪਹਿਰੇ 1 ਵਜੇ ਅੱਗ ਲਾ ਗਿਆ ਜੀ। ਆਹ ਦੇਖੋ ਜੀ, ਢੇਰੀਆਂ ਘੜੀਆਂ ਘੜਾਈਆਂ ਜਮਾਂ ਐਨ ਪਾਸੇ ਕਰਿਆ ਹੋਇਆ ਖੱਬਲ। ਆਹ ਦੇਖੋ ਜਾਮਣ। ਬਾਈ ਬਣ ਕੇ ਧਿਆਨ ਰੱਖਿਆ ਕਰੋ ਯਾਰ, ਬਹੁਤ ਔਖੇ ਪਾਲੇ ਸੀ ਇਹ।